ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਬਾਈ ਜਿਹੜੇ ਕਹਿੰਦੇ ਆ ਨਾ ਪਾਣੀ ਪਾਣੀ ਵਾਧੂ ਰਹਿਣਾ ਹੈ, ਰਹਿਣਾ ਆ, ਰਾਜਸਥਾਨ ਦੀ ਵੀਡੀਓ ਆ ਬਾਈ। ਇਹ ਪਾਣੀ ਦੇ ਹਾਲਾਤ ਵੇਖੋ, ਇੱਥੇ ਪਾਣੀ ਛੱਡਿਆ ਸੀ ਪੀਣ ਵਾਸਤੇ 1 ਘੰਟੇ ਲਈ ਕੱਸੀ 'ਚ, ਤੇ ਉਹ ਗੰਦਾ ਪਾਣੀ ਨੂੰ ਲੈਣ, ਮੰਨ ਲਾ ਆਪਦੇ ਮੋਘੇ ਤੀਕਰ ਪਹੁੰਚਾਉਣ ਵਾਸਤੇ ਜਾਂ ਵਾਟਰ ਵਰਕਸ ਤੀਕਰ ਪਹੁੰਚਾਉਣ ਵਾਸਤੇ ਸਾਨੂੰ 5 ਘੰਟੇ ਹੋ ਗਏ ਜੱਦੋਜਹਿਦ ਕਰਦਿਆਂ ਨੂੰ। ਜਿਹੜੇ ਕਹਿੰਦੇ ਨਾ ਪਾਣੀ ਆਮ ਰਹਿਣਾ, ਆਹ ਵੀਡੀਓ ਵੇਖ ਲਓ ਬਾਈ, ਆਹ ਪੱਤੇ ਬਾਲ-ਬਾਲ ਕੇ ਕਿਵੇਂ ਪਾਣੀ ਪੀਣ ਵਾਸਤੇ ਲਿਜਾਈ ਜਾਂਦੇ ਆ। ਆਪਣੇ ਬਾਈ ਦੱਸੀਂ ਮਾੜਾ ਜਿਹਾ ਕੀ ਹਾਲਾਤ ਹੈ।
ਉਹੀ ਗੱਲ ਹੈ ਜੀ, ਤਾਂ ਹੀ ਕਹਿੰਦੇ ਹੁੰਦੇ ਆ ਵੀ ਪਾਣੀ ਦੀ ਕੀਮਤ ਸਭ ਤੋਂ ਉੱਤੇ ਹੈ। ਪਾਣੀ ਨੂੰ ਵਿਅਰਥ ਕਰੋ, ਸੋਚ ਕੇ ਕਰੋ।
ਸਹੀ ਹੈ ਬਾਈ।
ਪਾਣੀ ਦੀ ਇੰਨੀ ਕੀਮਤ ਹੈ ਜੀ, ਅਸੀਂ ਰਾਜਸਥਾਨ ਚੋਂ ਬੋਲਦੇ ਹਾਂ, ਗੰਗਾਨਗਰ ਤੋਂ ਸਾਡਾ ਅੱਗੇ ਹੈ ਪਿੰਡ, ਪਾਕਿਸਤਾਨ ਬੰਨੀ ਘੱਟੋ ਘੱਟ ਗੰਗਾਨਗਰ ਤੋਂ ਮੰਨ ਕੇ ਚੱਲੋ 26-27 ਕਿਲੋਮੀਟਰ ਸਾਡਾ ਪਿੰਡ ਅੱਗੇ ਹੈ।
ਹਾਂ ਬਾਈ।
ਪਾਣੀ ਦੀ ਐਡੀ ਵੈਲਿਊ ਹੈ ਜੀ, ਸਾਡੀ ਪਾਣੀ ਦੀ ਬੰਦੀ ਨੂੰ ਘੱਟੋ ਘੱਟ ਡੇਢ ਸਵਾ ਮਹੀਨਾ ਹੋ ਗਿਆ ਪਾਣੀ ਦੀ ਬੰਦੀ ਹੋਈ ਨੂੰ।
ਹੋ ਗਿਆ ਬਾਈ।
ਤੇ ਇੰਨੇ ਅਸੀਂ ਔਖੇ ਆ ਪਾਣੀ ਇੰਨੀ। ਹੁਣ ਪਿੰਡਾਂ ਦੇ ਵਿੱਚ ਸਾਡਾ ਟੈਂਕਰ ਆ ਮੰਨ ਲਓ, ਪਿੰਡਾਂ ਦੇ ਵਿੱਚ ਟੈਂਕਰ ਘੱਟੋ ਘੱਟ 700-800 ਰੁਪਏ ਪਾਣੀ ਦਾ ਟੈਂਕਰ ਪਈ ਜਾਂਦਾ ਹੈ।
ਪਈ ਜਾਂਦਾ, ਪਈ ਜਾਂਦਾ।
ਵਾਟਰ ਵਰਕਸ ਵਿਭਾਗ ਨੇ ਟੈਂਕਰ ਦਿੱਤੇ ਰੋਕ।
ਹਾਂ ਬਾਈ।
ਰੋਕ ਤੇ ਉਹ ਕਹਿੰਦੇ ਜਿੰਨੀ ਨਾਰਮਲ ਸਪਲਾਈ ਪਿੰਡਾਂ 'ਚ ਹੋਊਗੀ, ਓਨਾ ਹੀ ਪਾਣੀ ਮਿਲ ਸਕਦਾ ਹੈ, ਉਸ ਤੋਂ ਉੱਤੇ ਨਹੀਂ ਮਿਲ ਸਕਦਾ।
ਬਾਈ, ਵਾਟਰ ਵਰਕਸਾਂ ਦੇ ਵਿੱਚ ਕਰਤਾ ਕੰਮ ਵੀ ਓਨਾ ਪਾਣੀ ਹੀ ਲਊਗਾ।
ਵਾਟਰ ਵਰਕਸਾਂ ਦੇ ਵਿੱਚ ਇੰਨੀ ਕਿੱਲਤ ਕਰਤੀ ਹੈ ਵੀ ਕੋਈ ਟੈਂਕਰ ਨਹੀਂ ਭਰ ਸਕਦਾਗਾ। ਨਾਰਮਲ ਜਿੰਨੀ ਸਪਲਾਈ ਹੈ ਚੱਲੂਗੀ, ਨਾਰਮਲ ਸਪਲਾਈ। ਹੁਣ ਵੇਖ ਲਓ ਪਾਣੀ ਦੀ ਕਿੱਲਤ ਦੇ ਵਿੱਚ ਵੇਖ ਲਓ, ਮਹੀਨਾ ਡੂਢ ਮਹੀਨਾ ਹੋ ਗਿਆ ਬੰਦ ਹੋਇਆਂ ਨੂੰ। ਐਡੇ ਵੱਡੇ ਵਾਟਰ ਵਰਕਸ ਆ, ਐਡੇ ਵੱਡੇ ਪਿੰਡ ਆ, ਤੇ ਉਹ ਤੁਸੀਂ ਹਿਸਾਬ ਲਾ ਲਓ, ਇੰਨੀ ਸਮੱਸਿਆ ਹੈ ਵੀ ਨਾਰਮਲ ਬੰਦਾ ਵੀ ਅਫੋਰਡ ਨਹੀਂ ਕਰ ਸਕਦਾ ਪਾਣੀ ਨੂੰ।
ਬਾਈ, ਨਾਰਮਲ ਬੰਦਾ ਕੀ ਕਰੂਗਾ? 700-800 ਦਾ ਕੈਂਟਰ ਹੈ।
ਅਫੋਰਡ ਨਹੀਂ ਕਰ ਸਕਦਾਗਾ। ਤੇ ਹੋਰ ਵਿਚਾਰੇ ਨੇ ਕੰਮ ਧੰਦੇ ਵਾਲੇ ਬੰਦੇ ਨੇ, ਗਰੀਬ ਮਜ਼ਦੂਰ ਨੇ, ਹਰੀਜਨ ਬੰਦੇ ਨੇ ਤਾਂ ਕਰਨਾ ਹੀ ਕੀ ਆ।
ਬਾਈ, ਬਹੁਤ ਬੁਰੇ ਹਾਲ ਆ ਬਾਈ, ਤੌੜੇ ਢੋਂਦੀਆਂ ਸਾਰਾ ਦਿਨ।
ਅੱਜ ਵੇਖ ਲਓ, ਸਾਡੀ 30-35 ਕਿਲੋਮੀਟਰ ਦੀ ਕੱਸੀ ਆ। ਇਹਦੇ ਵਿੱਚ ਸਿਰਫ ਕੋਈ 8-10 ਘੰਟੇ ਪਾਣੀ ਛੱਡਿਆ ਗਿਆ ਹੈ।
ਸਹੀ ਹੈ।
ਠੀਕ ਹੈ, ਉਹ ਪਾਣੀ ਬੰਦ ਹੋਏ ਨੂੰ ਵੀ 8-7 ਘੰਟੇ ਹੋ ਗਏ ਆ।
ਸਹੀ ਹੈ।
ਅਸੀਂ ਫੇਰ ਵੀ ਸੋਚਦੇ ਆਂ ਵੀ ਚਲੋ ਪਿੰਡ ਦੀ ਪਾਈਪਲਾਈਨ ਰਾਹੀਂ ਕੁਛ ਮਾੜਾ ਮੋਟਾ ਪਾਣੀ ਕੋਈ 5-7 ਘੰਟੇ, ਕੋਈ 2 ਦਿਨਾਂ ਦਾ, ਡੂਢ ਦਿਨ ਦਾ ਪਾਣੀ ਕਮ ਸੇ ਕਮ ਘੱਟੋ ਘੱਟ ਵੀ ਇੰਨਾ ਹੀ ਆ ਜੇ। ਹਾਂ। ਤਾਂ ਇੰਨਾ ਹੀ ਬਹੁਤ ਹੈ ਜੀ।
ਹਾਂ।
ਤੇ ਬਹੁਤ ਪਾਣੀ ਦੀ ਸਮੱਸਿਆ ਜੀ।
ਬਾਕੀ ਬਾਈ ਭਗਵੰਤ ਮਾਨ ਨੂੰ ਬੇਨਤੀ ਆ ਵੀ ਯਾਰ ਰਾਜਸਥਾਨ 'ਚ ਵੀ ਤੇਰੇ ਭਰਾ ਹੀ ਰਹਿੰਦੇ ਆ। ਆਹ ਦੇਖ ਲੈ, ਕੱਸੀਆਂ ਆਪ ਸਾਫ਼ ਕਰੀ ਜਾਂਦੇ ਆ।
ਕੱਸੀ ਹੈ ਸਾਡੀ, ਕੱਸੀ ਦੇ ਵਿੱਚ ਇੰਨਾ ਕਚਰਾ ਸੀਗਾ, ਕਚਰਾ ਬਾਲ-ਬਾਲ ਕੇ ਅਜੇ ਪਾਣੀ ਸਾਡਾ ਮਗਰ ਹੈ, ਮੰਨ ਲਓ ਪਾਣੀ ਮਗਰ ਹੈ।
1 ਕਿਲੋਮੀਟਰ ਪਿੱਛੇ ਹੈ। ਹਾਂ, ਉਹ ਵੀ ਗੰਦਾ।
ਬਾਲ-ਬਾਲ ਕੇ ਅਸੀਂ ਫੇਰ ਵੀ ਕਚਰੇ ਵਾਲਾ ਗੰਦਾ ਪੰਦਾ ਪਾਣੀ ਜੋ ਵੀ ਕੁਛ ਆਹਨੇ ਅਸੀਂ ਵੀ ਚਲੋ ਪਿੰਡਾਂ ਦੇ ਵਿੱਚ ਆ ਜੇ, ਮਾੜਾ ਮੋਟਾ ਆ ਜੇ, ਕਿਸੇ ਮੋਘੇ 'ਚ ਪੈ।
ਆਹ ਹਾਲਾਤ ਆ ਬਾਈ, ਜੀਜੀ ਨਹਿਰ ਮਾਈਨਰ ਦੀ ਇਹ ਵੀਡੀਓ ਹੈ, 11 ਜੀ ਪਿੰਡ ਆ ਸਾਡਾ, ਤੇ ਆਹ ਹਾਲਾਤ ਆ। ਆਹ ਪਾਣੀ ਪੀਣਗੇ ਬਾਈ ਇੱਥੋਂ ਦੇ ਬੰਦੇ। ਆਹ ਜਾਨਵਰ ਨਹੀਂ ਪੀਂਦਾ ਇਹੋ ਜਿਹਾ ਪਾਣੀ ਜਿਹੜਾ ਪੱਤਿਆਂ ਵਿੱਚ ਦੀ ਤੇ ਗੰਦੇ ਪਾਣੀ, ਗੰਦੀ ਇਸ ਰਾਹ ਵਿੱਚ ਦੀ ਟੱਪੂਗਾ। ਪਰ ਇਹ ਬੰਦੇ ਪਾਣੀ ਪੀਣਗੇ। ਤੇ ਭਗਵੰਤ ਮਾਨ ਨੂੰ ਬੇਨਤੀ ਆ ਵੀ ਪਾਣੀ ਸਾਫ਼ ਛੱਡ ਦਿਓ ਭਰਾਵੋ, ਤੁਹਾਡੇ ਹੀ ਭਰਾ ਗਾਂਹ ਬੈਠੇ ਆ, ਤੁਹਾਡੇ ਹੀ ਆਪਦੇ ਬੰਦੇ ਭਰਾ ਗਾਂਹ ਬੈਠੇ ਆ। ਆਹ ਵੇਖੋ ਬਾਈ, ਰਾਤ ਨੂੰ ਸਾਰੇ ਜਣੇ ਬਾਈ ਤੁਰੇ ਅੱਧਾ ਪਿੰਡ ਸਾਡਾ ਤੁਰਿਆ ਫਿਰਦਾ ਬਾਈ ਵੀ ਵਾਟਰ ਵਰਕਸ ਚੱਲ ਪਾਣੀ ਪੈ ਜੇ, ਪਾਣੀ ਪੈ ਜੇ। ਤਾਂ ਕਰਕੇ ਬਾਈ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਪਾਣੀ ਦੀ ਇੱਜ਼ਤ ਕਰੋ ਭਰਾਵੋ, ਪੰਜਾਬ 'ਚ ਜੇ ਪਾਣੀ ਹੈਗਾ।
ਵਾਲੇ ਉਹੀ ਗੱਲ ਕਹਿ ਦਿੰਦੇ ਆ, ਸਾਰਾ ਪਾਣੀ ਰਾਜਸਥਾਨ ਨੂੰ ਦੇਈ ਜਾਂਦੇ ਆ, ਸਾਰਾ ਪਾਣੀ ਰਾਜਸਥਾਨ ਨੂੰ ਦੇਈ ਜਾਂਦੇ ਆ। ਰਾਜਸਥਾਨ ਦੇ ਵਿੱਚ ਤਾਂ ਭਰਾਵੋ ਆਹ ਹਾਲਾਤ ਆ, ਇਹ ਗੰਗ ਨਹਿਰ ਦੇ ਹਾਲਾਤ ਆ ਇਹ।
ਆ ਜਿਹੜੀ ਜੇ ਮੁੱਢ 'ਚ ਬੈਠੀ ਹੈ।
ਤੁਸੀਂ ਕਹਿ ਦੋ ਬੀਕਾਨੇਰ ਕਨਾਲ ਦੇ ਜਾਂ ਉਹ ਹਾਲਾਤ ਨਹੀਂ ਗੇ ਜੀ।
ਜਮਾਂ ਮੁੱਢ 'ਚ, ਜਮਾਂ ਪੰਜਾਬ ਦੇ ਨਾਲ ਬੈਠੇ ਆਂ ਅਸੀਂ।
ਪੰਜਾਬ ਦੇ ਨਾਲ ਬੈਠੇ ਆ ਸਾਧੂ ਵਾਲੇ ਅਸੀਂ।
ਸਾਧੂ ਵਾਲੀ ਬਣਾ ਬਾਰਡਰ ਲੱਗਦਾ ਬਾਈ ਜਮਾਂ ਨਾਲ।
ਬਾਰਡਰ ਸਾਨੂੰ ਲੱਗਦਾ, ਸਾਧੂ ਵਾਲੇ ਬਾਰਡਰ ਤੋਂ ਅਸੀਂ 40 ਕਿਲੋਮੀਟਰ ਬੈਠੇ ਆ, ਸਾਡੇ ਇੱਥੇ ਆਹ ਹਾਲਾਤ ਹੈ ਜੀ। ਤੇ ਅੱਗੇ ਤਾਂ ਰਾਜਸਥਾਨ ਬਹੁਤ ਲੰਮਾ ਚੌੜਾ ਪਿਆ, ਇਹਨੂੰ ਤਾਂ ਪੰਜਾਬ ਵਾਲੇ ਇੱਕ ਵਾਰੀ ਕਹਿੰਦੇ ਆ ਵੀ ਸਾਡਾ ਮੰਨ ਲਓ ਹਿੱਸਾ ਹੀ ਹੈ ਇਹ, ਹਿੱਸਾ ਸਾਨੂੰ ਜ਼ਰੂਰ ਮੰਨਦੇ ਆ, ਪਰ ਵੇਖ ਲਓ ਹਾਲਾਤ ਸਾਡੇ।
ਹਿੱਸਾ ਹਿੱਸਾ ਹੈ। ਆਹ ਦੇਖ ਲਓ ਬਾਈ, ਆਹ ਵੀ ਬਾਈ ਹੁਣ ਪਿੱਛੋਂ ਗੇੜਾ ਮਾਰ ਕੇ ਆਇਆ। ਬਾਈ, ਕਿੱਥੇ ਕੁ ਰਹਿ ਗਿਆ ਪਾਣੀ?
ਆ ਗਿਆ ਬਾਈ।
ਬਾਈ ਬਹੁਤ ਜ਼ੋਰ ਲਾਇਆ। ਆ ਬਾਈ ਸਾਡੀ ਨਹਿਰ ਦੇ ਪ੍ਰਧਾਨ ਸਾਹਿਬ ਹੈ ਸੰਦੀਪ ਸੋਨੂ ਬਾਈ, ਇਹ ਵੀ ਵਿਚਾਰਾ ਨਾਲ ਲੱਗਿਆ ਕਿਉਂਕਿ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਬਹੁਤ ਅੱਗੇ ਆ ਵਿਚਾਰਿਆਂ ਦੀ, ਇਹਨਾਂ ਦੀ ਤਾਂ ਇਹਨਾਂ ਦੀ ਜ਼ਿੰਮੇਵਾਰੀ ਸਮਝ ਬਾਈ ਵਿਚਾਰੇ ਹਿੰਮਤ ਕਰਾਈ ਆ ਵਿਚਾਰੇ ਨੇ ਯਾਰ, ਸਵੇਰ ਦਾ ਲੱਗਾ ਹੋਇਆ। ਆਹ ਹਾਲਾਤ ਆ ਬਈ, ਆਹ ਹਾਲਾਤ ਗੰਗ ਨਹਿਰ ਦੇ ਆ ਤੇ ਆਹ ਹਾਲਾਤ ਪਾਣੀ ਪੀਣ ਵਾਲੇ ਦੇ ਆ। ਕੀ ਕਰੂਗਾ ਬਾਈ ਬੰਦਾ ਇੱਥੇ ਦੱਸੋ ਯਾਰ, ਪਾਣੀ ਪੀਣ ਨੂੰ ਜਿੱਥੇ ਹੈ ਨਹੀਂ, ਬੀਜਣਾ ਤਾਂ ਦੂਰ ਦੀ ਗੱਲ ਆ ਕੁਛ। ਤੇ ਬਾਈ ਭਗਵੰਤ ਮਾਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ।
ਹੱਥ ਬੰਨ੍ਹ ਕੇ ਭਰਾਵਾ ਬਈ, ਸਾਡੇ ਵੀ ਬੱਚੇ ਪਾਲਣੇ ਭਰਾਵਾ, ਸਾਨੂੰ ਵੀ ਕੁਛ ਦੇ ਯਾਰ, ਕੁਛ ਨਾ ਕੁਛ।
ਆਹ ਵੇਖ ਲਾ ਬਾਈ, ਰੋਣ ਆਉਂਦਾ ਸਾਡੇ ਬੰਦਿਆਂ ਨੂੰ ਰੋਣ। ਆਹ ਦੇਖ ਲਓ ਬਾਈ, ਸਵੇਰ ਦੇ ਲੱਗੇ ਆ ਰੋਣ। ਇਹ ਬੰਦੇ ਕੀ ਕਰਨ ਯਾਰ, ਕਿੱਧਰ ਜਾਣ ਯਾਰ ਬਾਈ। ਭਗਵੰਤ ਮਾਨ ਨੂੰ ਬੇਨਤੀ ਹੈ ਵੀ ਸਾਡਾ ਵੀ ਕੁਛ ਸੋਚੇ।
ਬੱਚੇ ਵਿਆਹੁਣੇ ਯਾਰ, ਪਾਲਣੇ ਕਰਨੇ ਯਾਰ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਹਿੰਮਤ ਰੱਖ, ਹਿੰਮਤ ਰੱਖ, ਕੋਈ ਨਹੀਂ ਬਾਈ, ਕਰੀਏ ਕੀ ਯਾਰ ਬਾਈ।
ਰੋਣ ਆਉਂਦਾ ਬਾਈ ਯਾਰ, ਕੀ ਕਰੀਏ।
ਚੱਲ ਕੋਈ ਗੱਲ ਨਹੀਂ ਵੀਰੇ ਯਾਰ, ਅਸੀਂ ਬਾਈ ਸਵੇਰ ਦੇ ਲੱਗੇ ਹੋਏ ਆ ਬਾਈ, ਇਹਦੇ ਹੱਥ ਰਹਿ ਗਏ ਭਰਾ ਦੇ ਸਾਡੇ ਦੇ।